ਪਰ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਘਰ ਦੇ ਬਜ਼ੁਰਗਾਂ ਤੋਂ ਜਿਹੜੀਆਂ ਕਹਾਣੀਆਂ ਸੁਣਦੇ ਸੀ, ਅੱਜ ਉਹਦਾ ਹਿੱਸਾ ਬਣੇ ਹੋ ਤੁਸੀਂ।
ਅੱਛਾ, ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਦੇਖੋ ਕਿੱਡੀ ਖੂਬਸੂਰਤ ਗੱਲ ਹੈ। ਅਸੀਂ ਜਿੰਨੀ ਵਾਰੀ ਵੀ ਅੱਜ ਗੱਲ ਕੀਤੀ ਹੈ, Bibi Rajni ਜੀ ਦੇ ਨਾਲ ਨਾਲ ਦਾਦੀਆਂ ਤੇ ਨਾਨੀਆਂ ਦਾ ਜ਼ਿਕਰ ਆਇਆ ਹੀ ਆਇਆ।
ਜ਼ਿਕਰ, ਬਿਲਕੁਲ।
ਤੇ ਉਹਨਾਂ ਦਾ ਸਾਡੀ ਜ਼ਿੰਦਗੀ 'ਚ, ਹਰ ਇੱਕ ਬੰਦੇ ਦੀ ਜ਼ਿੰਦਗੀ 'ਚ, ਆਪਾਂ ਜਿਵੇਂ ਸਿਆਣੇ ਕਹਿ ਦਿੰਦੇ ਨੇ ਕਿ ਮੂਲ ਨਾਲੋਂ ਵਿਆਜ ਪਿਆਰਾ, ਦਾਦੀਆਂ ਮਾਂ ਪਿਓ ਨਾਲੋਂ, ਮਾਂ ਨਾਲੋਂ ਜ਼ਿਆਦੇ, ਪਿਓ ਨਾਲੋਂ ਜ਼ਿਆਦੇ ਦਾਦੀ ਤੇ ਮਾਂ ਨਾਲੋਂ ਜ਼ਿਆਦੇ ਨਾਨੀ ਬੰਦੇ ਨਾਲ ਅਟੈਚ ਹੁੰਦੀ ਹੈ, ਬੌਂਡਿੰਗ ਹੁੰਦੀ ਹੈ ਨਾ ਜੀ।
ਹਾਂਜੀ। ਜੀ।
ਉਹ ਦਾਦੀਆਂ ਨਾਨੀਆਂ, ਜਿੱਥੇ ਜਿੱਥੇ ਇਹ ਫਿਲਮ ਦਾ ਜ਼ਿਕਰ ਆਊਗਾ, Bibi Rajni ਦੀ ਗੱਲ ਆਉਂਦੀ ਹੈ, ਉੱਥੇ ਆਟੋਮੈਟਿਕਲੀ ਦਾਦੀਆਂ ਤੇ ਨਾਨੀਆਂ ਦਾ ਜ਼ਿਕਰ ਆਉਂਦਾ ਹੀ ਹੈ ਕਿ ਬਾਤਾਂ ਜਦੋਂ ਇਹ ਚੀਜ਼ਾਂ ਜੁੜਦੀਆਂ ਨੇ, ਤੁਸੀਂ ਦੇਖੋ ਤੁਸੀਂ ਕਿੰਨੇ ਖੂਬਸੂਰਤ ਮਾਹੌਲ 'ਚ ਚਲੇ ਜਾਂਦੇ ਹੋ।
ਜੀ। ਬਿਲਕੁਲ।
ਤੁਸੀਂ ਉਸ ਦੌਰ 'ਚ ਚਲੇ ਜਾਂਦੇ ਹੋ ਕਿ ਜਦੋਂ ਗਰਮੀਆਂ ਦੀਆਂ ਛੁੱਟੀਆਂ 'ਚ ਸਾਰੇ ਨਿਆਣੇ ਇਕੱਠੇ ਹੁੰਦੇ ਸੀ ਤੇ ਮੰਨ ਲਓ ਖੇਡਣਾ ਤੇ ਨੇ ਸਾਰਾ ਕੁਝ ਕਰਨਾ, ਸ਼ਾਮ ਨੂੰ ਜਦੋਂ ਸਾਰਿਆਂ ਨੇ ਇਕੱਠਿਆਂ ਨੇ ਬਹਿ ਕੇ ਰੋਟੀ ਛਕ ਕੇ ਚੁੱਲ੍ਹੇ ਤੇ ਰਾਤ ਨੂੰ ਪੈਣਾ, ਫਿਰ ਬੀਬੀ ਨੇ ਸਾਰਿਆਂ ਨੂੰ ਬੁਲਾ ਲੈਣਾ ਤੇ ਅੱਧਿਆਂ ਨੇ ਕਹਿਣਾ ਬੀਬੀ ਅੱਜ ਸਾਨੂੰ ਉਹ ਕਹਾਣੀ ਸੁਣਾਓ, ਅੱਜ ਸਾਨੂੰ ਉਹ ਰਾਜੇ ਦੀ ਕਹਾਣੀ ਸੁਣਾਓ।
ਹੂੰ। ਜੀ। ਹੂੰ। ਬਿਲਕੁਲ।
ਇਹ ਜਦੋਂ ਬਜ਼ੁਰਗਾਂ ਨੇ ਉਹ ਕਹਾਣੀਆਂ ਸੁਣਾਈਆਂ, ਉਹ 'ਚ ਦੋ ਹੀ ਪੱਖ ਹੁੰਦੇ ਸੀ, ਇੱਕ ਚੰਗਿਆਈ ਦਾ ਤੇ ਇੱਕ ਬੁਰਾਈ ਦਾ। ਤੇ ਅਖੀਰ ਤੇ ਮੋਰਲ ਇਹ ਨਿਕਲਦਾ ਹੁੰਦਾ ਸੀ ਕਿ ਭਾਈ ਆਪਾਂ ਕਦੇ ਵੀ ਦੁਨੀ ਚੰਦ ਨੂੰ ਹੰਕਾਰ ਨਹੀਂ ਕਰਨਾ, ਆਪਾਂ Bibi Rajni ਵਾਲੀ ਲਾਈਨ ਤੇ ਤੁਰਨਾ, ਕਿਉਂਕਿ ਉਹ ਭਰੋਸਾ ਹੀ ਆ ਜਿਹੜਾ ਤੁਹਾਨੂੰ ਕਿਤੇ ਤੋਂ ਕਿਤੇ ਲੈ ਜਾਂਦਾ।
ਜੀ।
ਔਰ ਦੂਜੀ ਗੱਲ ਦੇਖੋ, ਅੱਜ ਦੇ ਸਮਾਜ ਨਾਲ ਜੇ ਤੁਲਨਾ ਕਰੀਏ, ਇੱਕ ਬੰਦਾ ਕਿਸੇ ਬੰਦੇ ਨਾਲ ਕਿੰਨਾ ਮਾੜਾ ਕਰ ਸਕਦਾ, ਜੇ ਆਪਾਂ ਸੋਚਣਾ ਹੋਵੇ ਕਿਸ ਹੱਦ ਤੱਕ ਜਾ ਸਕਦਾ।
ਡੈਫੀਨਿਟ। ਜੀ।
ਚਲੋ ਅੱਜ ਦੇ ਸਮਾਜ 'ਚ ਤਾਂ ਨਹੀਂ ਆਪਾਂ ਜਾਂਦੇ, ਇਹ ਤਾਂ ਕਿਸੇ ਹੱਦ ਤੱਕ ਵੀ ਜਾ ਸਕਦੇ ਆ, ਪਰ ਜੇ ਇੱਕ ਪੈਰਾਮੀਟਰ ਹੋਵੇ, ਤੁਸੀਂ ਦੇਖੋ ਇੱਕ ਆਪਦੀ ਕੁੱਖੋਂ ਜੰਮਿਆ ਹੋਇਆ ਬੱਚਾ ਆਪਦੇ ਬੱਚੇ ਨੂੰ ਇੱਕ ਪਿੰਗਲੇ ਨਾਲ ਵਿਆਹ ਦੇਣਾ, ਤੇ ਉੱਤੋਂ ਉਹ ਬੱਚਾ Bibi Rajni ਜੀ ਕਹਿ ਰਹੇ ਆ ਕਿ ਪਿਤਾ ਜੀ ਜੋ ਤੁਹਾਡੀ ਤੁਸੀਂ ਕਰਤਾ ਇਹ ਬਹੁਤ ਵਧੀਆ ਹੈ ਤੇ ਮੈਂ ਇਹਨੂੰ ਸਿਰ ਮੱਥੇ ਹੋ ਕੇ ਕਬੂਲਣਾ।
ਬਿਲਕੁਲ। ਜੀ। ਬਿਲਕੁਲ।
ਐਡਾ ਵੱਡਾ ਮੈਨੂੰ ਲੱਗਦਾ ਸਿਦਕ ਦੁਨੀਆ 'ਚ ਕਿਤੇ ਹੋ ਹੀ ਨਹੀਂ ਸਕਦਾ।
ਜੀ।
ਔਰ ਤੁਸੀਂ ਦੇਖੋ ਐਗਜ਼ਾਮਪਲ ਕਿੱਡੀ ਵੱਡੀ ਹੈ, ਪਰਮਾਤਮਾ ਨੇ ਉਹ ਇੱਕ ਐਸੀ ਇਹ ਇਤਿਹਾਸ ਬਣਾਇਆ, ਐਸੀ ਖੇਡ ਬਣਾਈ ਵੀ ਜਦੋਂ ਬੰਦਾ ਜਮਾਂ ਹੀ ਟੁੱਟ ਜਾਂਦਾ ਨਾ ਹਰੇਕ ਪਾਸਿਓਂ, ਫਿਰ ਉਹ ਅਖੀਰ ਤੇ ਜਾ ਕੇ ਕਹਿੰਦਾ ਵੀ ਹੁਣ ਤੂੰ ਪਰਮਾਤਮਾ ਤੂੰ ਹੀ ਹੈ, ਬਲਕਿ ਕਰਨਾ ਸਭ ਤੋਂ ਪਹਿਲਾਂ ਚਾਹੀਦਾ, ਪਰ ਬੰਦਾ ਚਲੋ ਭਟਕਦਾ ਨਹੀਂ, ਮਨਮੁਖਾਂ ਨਾ ਨਹੀਂ ਖੜਿਆ ਜਾਂਦਾ।
ਹਾਂਜੀ। ਬਿਲਕੁਲ।
ਹੁਣ ਅਖੀਰ ਤੇ ਜਾ ਕੇ ਫਿਰ ਭਰੋਸਾ ਜਦੋਂ ਬਣਦਾ, ਫਿਰ ਉਹ ਭਰੋਸਾ ਸਾਰੀ ਜ਼ਿੰਦਗੀ ਨਹੀਂ ਟੁੱਟਦਾ।
ਜੀ।
ਪਹਿਲੀ ਤਾਂ ਗੱਲ ਹੈ ਸਬਰ ਤੇ ਦੂਜੀ ਗੱਲ ਹੈ ਭਰੋਸਾ।
ਬਿਲਕੁਲ।
Bibi Rajni ਦੋ ਹੀ ਸ਼ਬਦਾਂ ਦਾ ਮੈਨੂੰ ਲੱਗਦਾ ਸੁਮੇਲ ਹੈ। ਅੱਜ ਇਸ ਇਤਿਹਾਸ ਤੇ ਫਿਲਮ ਬਣੀ ਹੈ, ਅਸੀਂ ਸੁਣਦੇ ਹੁੰਦੇ ਸੀ, ਸਾਡੇ ਮਾਂ ਪਿਓ ਲਈ ਇਹ ਦਿਨ ਬਹੁਤ ਵੱਡਾ ਹੈ, ਸਾਡੇ ਬਜ਼ੁਰਗਾਂ ਲਈ, ਕਿਉਂਕਿ ਜਿਹੜੀਆਂ ਕਹਾਣੀਆਂ ਦੇ ਰੂਪ 'ਚ ਉਹਨਾਂ ਨੇ ਉਹ ਚੀਜ਼ਾਂ ਸੁਣਾਈਆਂ, ਅੱਜ ਉਹਨਾਂ ਦੇ ਪੁੱਤ ਉਹਨਾਂ ਫਿਲਮਾਂ 'ਚ ਕੰਮ ਕਰ ਰਹੇ ਆ ਤੇ ਉਹਨਾਂ ਲਈ ਤਾਂ ਮੈਨੂੰ ਲੱਗਦਾ ਕਿ ਬਹੁਤ ਮਾਣ ਵਾਲੀ ਗੱਲ ਹੋਊਗੀ।
ਜੀ।
ਤੇ ਮੈਂ ਆਪਦੀ ਮਾਂ ਨੂੰ ਜ਼ਰੂਰ ਇਸ ਫਿਲਮ ਦੇ ਪ੍ਰੀਮੀਅਰ ਤੇ ਲੈ ਕੇ ਆਊਂਗਾ।
ਜੀ।
ਬੇਸ਼ੱਕ ਉਹਨਾਂ ਦੀ ਕਾਫੀ ਉਮਰ ਹੈ, ਪਰ ਫਿਰ ਵੀ ਮੈਂ ਲੈ ਕੇ ਆਊਂਗਾ। ਮੈਂ ਉਹਨਾਂ ਨਾਲ ਗੱਲਬਾਤ ਕੀਤੀ ਹੋਈ ਹੈ ਕਿ ਤੁਸੀਂ ਜਾਣਾ, ਉਹ ਕਹਿੰਦੇ ਹਾਂ ਜ਼ਰੂਰ ਦੇਖ ਕੇ ਆਵਾਂਗੇ। ਔਰ ਇਸ ਫਿਲਮ ਤੋਂ ਸਾਨੂੰ ਇਹ ਸਿੱਖਣਾ ਚਾਹੀਦਾ ਕਿ ਤੁਸੀਂ ਜ਼ਿੰਦਗੀ 'ਚ ਜੇ ਭਰੋਸਾ ਰੱਖੋਗੇ ਨਾ।